ਇਹਦੇ ਨਾਲ ਹੀ ਜਿਵੇਂ ਆਪਾਂ ਨੂੰ ਪਤਾ ਵੀ ਸ਼ੇਰਪੁਰ ਸੋਢੀਆਂ ਦੇ ਮੇਲੇ ਦੀ ਅੱਜ ਹੋ ਚੱਲੀ ਹੈ ਸਮਾਪਤੀ, ਤੇ ਆਪਾਂ ਬਜ਼ੁਰਗਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ ਲੋਕਾਂ ਨੇ ਆਪਦੇ ਆਪੋ ਆਪਦੇ ਘਰਾਂ ਨੂੰ ਪਾ ਲੈਣੇ ਚਾਲੇ। ਮੈਂ ਥੋੜਾ ਲੇਟ ਹੋ ਗਿਆ ਜੀ, ਇਸ ਕਰਕੇ ਬਲੌਗ ਵੀ ਥੋੜਾ ਜਿਹਾ ਲੇਟ ਪਾਵਾਂਗੇ ਤੇ ਬਹੁਤ ਘੱਟ ਕੰਟੈਂਟ ਪਾਵਾਂਗੇ ਇਹਦੇ ਵਿੱਚ। ਲੈ ਵੀ ਸਰੋਤਿਓ, ਕਰਦੇ ਆਪਾਂ ਗੱਲਾਂ ਬਾਤਾਂ ਬਾਪੂ ਜੀ ਉਹਨਾਂ ਨਾਲ। ਪਹੁੰਚਿਆ ਸ਼ੇਰਪੁਰ ਦੇ ਠੋਕਰਾਂ ਦੇ ਮੇਲੇ ਤੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਨੇ ਜੀ?
ਠੀਕ ਠਾਕ ਹੈ ਜੀ, ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਜ਼ੁਰਗਾਂ ਦਾ?
ਬੱਸੀਆਂ ਜੀ।
ਬੱਸੀਆਂ, ਰਾਏਕੋਟ ਬੱਸੀਆਂ।
ਰਾਏਕੋਟ ਬੱਸੀ।
ਬੜੀ ਦੂਰੋਂ ਬਾਪੂ ਜੀ ਆਏ ਹੈ।
ਦੂਰ ਕਿਹੜੀ ਆ, ਸੱਠ ਕਿਲੋਮੀਟਰ ਹੀ ਆ।
ਹਾਂਜੀ ਹਾਂ, ਤੇ ਗੱਲਬਾਤ ਕਰਦੇ ਜੀ ਆਪਾਂ। ਲੈ ਕੇ ਆਏ ਜੀ ਬਲਦਾਂ ਜੀ ਜੋੜੇ ਹੋਏ?
ਆਹ ਦੇ ਖੜੇ ਜੀ।
ਠੀਕ ਹੈ, ਠੀਕ ਹੈ, ਦੋ ਖੜੇ ਆ ਜੀ। ਨਾਮੀ ਹੈ ਜੀ ਬਲਦ ਆਪਣੇ?
ਨਾਮੀ ਆ ਜੀ।
ਠੀਕ ਹੈ, ਠੀਕ ਹੈ। ਕਿੱਥੋਂ ਕਿੱਥੋਂ ਨਾਮ ਚੱਕੇ ਜੀ ਪਹਿਲਾਂ ਇਹਨਾਂ ਬਲਦਾਂ ਨੇ?
ਬਲਦ ਤਾਂ ਹਰੇਕ ਸਮੇਂ ਨਿੱਤ ਨਾਮ ਚ ਹੀ ਹੁੰਦੇ ਆ।
ਠੀਕ ਹੈ, ਠੀਕ ਹੈ। ਇਹ ਤੋਂ ਬਾਅਦ ਕਿੱਥੇ ਭਜਾਉਣੇ ਆ ਸ਼ੇਰਪੁਰ ਦੇ ਖੇਡ ਮੇਲੇ ਤੋਂ ਬਾਅਦ?
ਜਿਹੜਾ ਖੇਡ ਮੇਲਾ ਆ ਗਿਆ ਉਹਦੇ ਤੇ ਫੇਰ।
ਅੱਛਾ, ਹੁਣ ਅੱਗੇ ਕਿਹੜੀਆਂ ਕਿਹੜੀਆਂ ਡੇਟਾਂ ਨੇ ਜੀ ਹੁਣ ਅੱਗੇ ਬੁੱਕ?
ਅੱਗੇ
ਹਜੇ ਤਾਂ ਜੀ ਕੋਈ ਬੋਲੇ ਨਹੀਂ ਕਿ ਬਾਰਾਂ ਤਰੀਕ ਦੀ ਕਹਿੰਦੇ ਆ ਖੇਡ ਰੱਖਣ ਨੂੰ ਅਜੇ।
ਅੱਛਾ, ਬਾਰਾਂ ਤਰੀਕ ਨੂੰ ਕਿਹੜੇ ਪਿੰਡ ਦੀਆਂ ਹੋਣਗੀਆਂ?
ਵੀਰੇ ਹਜੇ ਕੋਈ ਲਾਂਚ ਨਹੀਂ ਕਰੀ ਇਹਨਾਂ ਨੇ ਹਜੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਸ਼ੁਰੂ ਤੋਂ ਹੀ ਰੱਖ ਰੱਖੇ ਨੇ ਜੀ ਬਲਦ? ਠੀਕ ਹੈ, ਠੀਕ ਹੈ। ਪਹਿਲਾਂ ਜਦੋਂ ਮੰਨ ਲਾ ਸਾਡੀ ਉਮਰ 'ਚ ਹੋਵਾਂ, ਕਿੰਨੇ ਕੁ ਬਲਦ ਦੇ ਰੱਖੇ ਹੋਏ ਸੀ?
ਬਹੁਤ ਬਲਦ ਰੱਖੇ।
ਅੱਛਾ, ਸ਼ੁਰੂ ਤੋਂ ਹੀ ਸ਼ੌਂਕ ਰੱਖਿਆ ਜੀ ਬਲਦ।
ਚਾਰ ਪੰਜ ਤਾਂ ਰਹਿੰਦੇ ਹੀ ਆ।
ਠੀਕ ਹੈ, ਠੀਕ ਹੈ। ਚਲੋ ਵਧੀਆ ਲੱਗਿਆ ਜੀ ਬਾਪੂ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਲਓ ਜੀ ਲਓ, ਇਹ ਵੀ ਨਵਾਂ ਜਿਹਾ ਮੁੰਡਾ ਮੇਰੀ ਉਮਰ ਦਾ ਨਾਲ ਰਲਾ ਰੱਖਿਆ। ਬਾਈ ਤੈਨੂੰ ਵੀ ਸ਼ੌਂਕ ਆ ਪੂਰਾ?
ਹਾਂ ਵੀਰੇ।
ਕੀ ਨਾਮ ਆ ਬਾਈ ਦਾ?
ਹਰਦੀਪ ਸੱਦੋਵਾਲ।
ਹਰਦੀਪ ਸੱਦੋਵਾਲ, ਸੱਦੋਵਾਲ ਪਿੰਡ ਆ ਬਾਈ ਦਾ।
ਹਾਕਮ ਦੇ ਨਾਂ ਤੇ ਭਜਦੇ ਆ ਸਾਡੇ ਨਿੱਕਾ।
ਓਕੇ, ਭਜਾਉਣ ਵਾਲੇ ਫਿਰ ਤੁਸੀਂ ਆਪ ਹੋ?
ਨਹੀਂ, ਹੋਰ।
ਓਕੇ, ਠੀਕ ਹੈ ਜੀ।
ਕੁਲਵੀਰ ਮਾਨਕਾ ਨੂੰ ਆਪਾਂ ਬਹਿੜਾ ਵੇਚਿਆ ਥੋੜੇ ਦਿਨ ਹੋ ਗਏ।
ਅੱਛਾ ਅੱਛਾ।
ਹੂੰ, ਨੈਤੀ ਪਹਿਲਾ ਹੁੰਦਾ ਉਹਦਾ, ਉਹ ਲੈ ਕੇ ਨਹੀਂ ਆਏ ਦੋ ਚਾਰ ਖੇਡਾਂ, ਹੁਣ ਦੋ ਖੇਡਾਂ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਉਹਦੇ ਮੋਟਰਸਾਈਕਲ ਸੀ, ਉਹ ਬੜੇ ਨਹੀਂ ਜਿੱਤੇ ਆਪਣੇ।
ਠੀਕ ਹੈ, ਪੂਰਾ ਸ਼ੌਂਕ ਰੱਖਿਆ ਬਾਈ ਫਿਰ।
ਹਾਂ।
ਬਲਦਾਂ ਦੀ ਸ਼ੌਂਕ ਆ ਜਾਂ ਕਬੂਤਰਾਂ ਦਾ ਵੀ ਰੱਖਿਆ?
ਨਹੀਂ ਨਹੀਂ, ਕਬੂਤਰਾਂ ਕਬੂਤਰਾਂ।
ਕੱਲਾ ਬਲਦਾ ਬਲਦਾਂ ਦੀ ਆ। ਤੇ ਜਿਵੇਂ ਮਹਿੰਗਾਈ ਦੇ ਦੌਰ ਨੂੰ ਮੱਦੇਨਜ਼ਰ ਰੱਖਦੇ ਹੋਏ ਮਤਲਬ ਕਿਹੜੀਆਂ ਕਿਹੜੀਆਂ ਮਤਲਬ ਤੁਹਾਨੂੰ ਕੀ ਕੀ ਪਰੇਸ਼ਾਨੀ ਆ ਰਹੀਆਂ ਨੇ ਹੁਣ ਦੇ ਯੁੱਗ ਦੇ?
ਕੋਈ ਨਹੀਂ ਪਰੇਸ਼ਾਨੀ ਤਾਂ ਵੀਰੇ।
ਖੁਰਾਕ ਖਰੂਕ ਉਹ ਵੀ ਚੱਲਦੀ ਹੈ ਵੀਰੇ ਜਿਵੇਂ ਪਹਿਲਾਂ ਬਜ਼ੁਰਗ ਦਿੰਦੇ ਸੀ?
ਹਾਂ ਹਾਂ, ਉਵੇਂ ਹੀ ਆ।
ਠੀਕ ਹੈ, ਠੀਕ ਹੈ। ਫਿਰ ਇਹਨਾਂ ਨੂੰ ਜਿਵੇਂ ਮੰਨ ਲਾ ਜਿਹੜੇ ਕੋਈ ਨਵਾਂ ਬਲਦ ਰਲਾਉਣੇ ਤੁਸੀਂ ਹਨਾ ਵੀਰੇ?
ਹਾਂ ਹਾਂ।
ਤੇ ਉਹਨਾਂ ਨੂੰ ਫਿਰ ਚਾਲੂ ਕਿਵੇਂ ਕੱਢਦੇ ਤੁਸੀਂ, ਕਿਵੇਂ ਰਲਾਉਣੇ ਭੱਜ ਅੱਛਾ।
ਗੇੜੇ ਕਢਾ ਕੇ ਨਿਕਲ ਆਉਂਦੇ ਆ ਵੀਰੇ। ਹਾਂ।
ਫਿਰ ਇਹਨਾਂ ਨੂੰ ਰੂਟੀਨ 'ਚ ਭਜਾਉਣਾ ਪੈਂਦਾ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਗੇੜਾ ਦੇਣਾ ਪੈਂਦਾ ਸੱਤ ਮਿੰਟ ਨੂੰ।
ਸੱਤ ਮਿੰਟ ਵਿੱਚ ਠੋਕਰ 'ਚ ਭਜਾਉਣੇ ਜਾਂ
ਉਹ ਵੀ ਗੇੜਾ ਕਢਾ ਕੇ ਲਿਆਉਣਾ ਪੈਂਦਾ ਡੇਲੀ।
ਅੱਛਾ।
ਹੂੰ।
ਠੀਕ ਹੈ ਜੀ, ਠੀਕ ਹੈ।
ਹੂੰ।
ਤੇ ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਨੇ ਬਾਪੂ ਜੀ ਉਹਨਾਂ ਦੀਆਂ ਜੋੜੀਆਂ।
ਸਾਡੇ ਲਾਣੇਦਾਰ ਤੋਂ ਥੋੜੀ ਸ਼ਰਮ ਆਉਂਦੀ ਆ।
ਲੈ ਵੀ ਮੁੰਡੇ ਕਹਿੰਦੇ ਦੋਹੇ ਚਾਬਕ ਵੀ ਨੇ, ਬਾਪੂ ਜੀ ਉਹਨਾਂ ਦੇ ਦੱਸਣ ਤੋਂ ਪਤਾ ਲੱਗਿਆ ਆਪਾਂ ਨੂੰ।
ਇਹ ਵੀ ਚਾਬਕ ਆ ਜੀ।
ਇਹ ਬਾਪੂ ਜੀ ਵੀ ਕਹਿੰਦੇ ਆਪਦੇ ਸਮੇਂ 'ਚ ਚਾਬਕ ਰਹੇ ਨੇ। ਲੈ ਵੀ ਗੱਡੀਆਂ ਕਰ ਲਈਆਂ ਲੋਡ ਬਾਪੂ ਜੀ ਉਹਨਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਤੇ ਕਿਵੇਂ ਰਹੀ ਅੱਜ ਆਪਣੇ ਬਲਦਾਂ ਦੀ ਪਰਫਾਰਮੈਂਸ ਸੀ?
ਆ ਵੀਰ ਦੱਸਣਗੇ ਸਾਡੇ ਵੱਡੇ ਕੁਲਦੀਪ ਸਿੰਘ ਜੀ ਗਿੱਲ।
ਠੀਕ ਹੈ ਜੀ, ਠੀਕ ਹੈ। ਕੁਲਦੀਪ ਸਿੰਘ ਜੀ, ਕਿਵੇਂ ਰਹੇ ਅੱਜ ਬਲਦਾਂ ਦੀ ਦੌੜ ਆਪਣੇ ਸ਼ੇਰਪੁਰ ਸੋਢੀਆਂ ਦੇ ਮੇਲੇ ਤੇ ਜੀ?
ਹਾਂਜੀ, ਬਹੁਤ ਵਧੀਆ।
ਅੱਛਾ ਜੀ।
ਦੂਜਾ ਨੰਬਰ ਹੈ ਜੀ ਸਾਡਾ।
ਅੱਛਾ, ਕਿੰਨੇ ਸਕਿੰਟਾਂ ਦਾ ਟਾ- ਸਮਾਂ ਕੀ ਸੀਗਾ ਜੀ ਆਪਣਾ?
ਆਪਣਾ ਇੱਕੀ ਹੈਗਾ ਪੰਜਾਹ।
ਇੱਕੀ ਪੰਜਾਹ ਦਾ ਸਮਾਂ ਸੀ। ਠੀਕ ਹੈ ਜੀ। ਤੇ ਕਿੰਨੇ ਕੁ ਟਾਈਮ ਤੋਂ ਸ਼ੌਂਕ ਪਾਲ ਰੱਖਿਆ ਜੀ ਇਹ?
ਹੋ ਗਏ ਪੰਤਾਲੀ ਸਾਲ ਜੀ।
ਅੱਛਾ, ਬਚਪਨ ਤੋਂ ਹੀ ਚੱਲ ਰਿਹਾ। ਮੈਨੂੰ ਲੱਗਦਾ ਇਹ ਤਾਂ ਫਿਰ ਪੀੜ੍ਹੀ 'ਚ ਮਿਲੀ ਹੋਈ ਲੱਗਦੀ ਹੈ ਗੁੜਤੀ ਤੁਹਾਨੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੀਜੀ ਪੀੜ੍ਹੀ।
ਤੇ ਇਹਦੇ ਨਾਲ ਹੀ ਅੱਜ ਸਮਾਪਤੀ ਹੋ ਚੱਲੀ ਹੈ ਜੀ। ਬਲਦਾਂ ਨੂੰ ਕਰ ਲਿਆ ਇਹਨਾਂ ਨੇ, ਗੱਡੀਆਂ ਦੇ ਵਿੱਚ ਚਾੜ੍ਹ ਲਿਆ। ਤੇ ਇਸ ਤੋਂ ਬਾਅਦ ਕਿੱਥੇ ਭਜਾਉਂਗੇ ਜੀ ਫਿਰ? ਕਿੱਥੇ ਦਾ ਮੇਲਾ ਦੇਖੋਗੇ?
ਅਜੇ ਡਿਕਲੇਅਰ ਨਹੀਂ ਹੈ।
ਅੱਛਾ, ਜ਼ਿਆਦਾ ਏਰੀਆ ਕਿਹੜਾ ਮਤਲਬ ਇਹ ਖੇਡਦਾ ਗਾ ਇਹ ਖੇਡ ਮਤਲਬ ਦੌੜਾ?
ਮਾਲਵਾ ਜੀ।
ਮਾਲਵਾ ਏਰੀਆ ਜ਼ਿਆਦਾ ਖੇਡਦਾ। ਇੱਧਰ ਹੁਸ਼ਿਆਰਪੁਰ ਜਲੰਧਰ ਏਰੀਆ 'ਚ ਨਹੀਂ ਹੁੰਦੀ ਇਹ ਦੌੜ?
ਇੱਧਰ ਵੀ ਹੁੰਦੀ ਹੈ।
ਦੂਰੀ ਉਹ ਤਾਂ ਦੂਰੀ ਚੱਲਦੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੇ ਗਰਮੀ 'ਚ ਹੁੰਦੀ ਹੈ।
ਤੇ ਕਿੰਨੇ ਕੁ ਨਾਮ ਨੇ ਜੀ, ਜਿਵੇਂ ਜਿਹੜੇ ਹਿਸਾਬ ਨਾਲ ਵੀ ਮਤਲਬ ਇਹਨਾਂ ਦਾ ਖਰਚਾ ਵਗੈਰਾ ਮੁੜ ਆਉਂਦਾ ਜੀ ਤੁਹਾਡਾ ਜਾਂ?
ਨਹੀਂ ਜੀ, ਇਹਦਾ ਸ਼ੌਕ ਹੀ ਆ, ਖਰਚਾ ਤਾਂ ਇਹਦਾ ਖਰਚਾ ਤਾਂ ਇੱਥੇ ਹੀ ਰਹਿ ਜਾਂਦਾ।
ਸ਼ੌਂਕ ਦੀ ਖੇਡ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਖਰਚਾ ਕਦੇ ਘਰੋਂ ਮੱਥ ਕੇ ਨਹੀਂ ਚੱਲੇ ਵੀ?
ਸੋਚਿਆ ਨਹੀਂ ਜੀ, ਗਿਣਿਆ ਨਹੀਂ ਕਦੇ। ਨਹੀਂ, ਇਹ ਗਿਣ ਨਹੀਂ ਹੁੰਦਾ ਜੀ।
ਕਦੇ ਗਿਣਿਆ ਨਹੀਂ ਹੈਗਾ ਜੀ।
ਗਿਣ ਨਹੀਂ ਹੁੰਦਾ। ਇਹ ਕਿਹੜਾ ਕੋਈ ਇਹਦਾ ਸ਼ੌਕ ਹੈ।
ਠੀਕ ਹੈ ਜੀ। ਜਿਵੇਂ ਮਹਿੰਗਾਈ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ ਨਾ ਜੀ, ਆਪਾਂ ਨੂੰ ਪਤਾ ਗਾ ਵੀ ਖਾਦ ਖੁਰਾਕਾਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਹੋ ਚੁੱਕੀਆਂ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਵੀ ਗੱਲ ਬਜ਼ੁਰਗਾਂ ਦੀ ਬਹੁਤ ਵਧੀਆ ਲੱਗੀ, ਕਹਿੰਦੇ ਵੀ ਸ਼ੌਂਕ ਦਾ ਭਾਈ ਕੋਈ ਮੁੱਲ ਨਹੀਂ ਹੁੰਦਾ ਹੈ ਨਾ। ਇਹ ਤਾਂ ਕਹਿੰਦੇ ਇਹ ਤੋਂ ਵੱਧ ਤੁਸੀਂ ਲਾ ਚੱਲੇ ਹੈ ਨਾ।
ਇਹ ਤਾਂ ਆਪਦੀ ਕਿਸਮਤ ਆਪ ਲਿਆ।
ਹਾਂ ਜੀ, ਹਾਂ, ਇਹ ਤਾਂ ਗੱਲ ਹੈ ਜੀ। ਇਹਨਾਂ ਦਾ ਬਾਪੂ ਜੀ ਫਿਰ ਕੀ ਹਿਸਾਬ ਕਿਤਾਬ ਹੁੰਦਾ, ਜਿਵੇਂ ਆਪਾਂ ਕਹਿੰਦੇ ਘੋੜੇ ਲੱਖਾਂ ਕਰੋੜਾਂ 'ਚ ਵਿਕਦੇ ਆ ਜਿਵੇਂ ਹਨਾ, ਬਲਦਾਂ ਦਾ ਕਿ ਮਤਲਬ ਕੀ ਹਿਸਾਬ ਕਿਤਾਬ ਹੈ ਜੀ?
ਤੀਹ ਲੱਖ ਰੁਪਏ ਦਾ ਪੈ ਜਾਏ।
ਤੀਹ ਲੱਖ ਦਾ ਜੀ। ਤੁਸੀਂ ਮਤਲਬ ਆਪਦੇ ਤਿਆਰ ਕਰੇ ਹੋਏ ਜਾਂ ਕਿ ਮਤਲਬ ਕੋਈ ਖਰੀਦ?
ਅਸੀਂ ਤਾਂ ਤਿਆਰ ਕਰਦੇ ਹਾਂ ਜੀ, ਵੀਰ ਜੀ ਖਰੀਦ ਲੈਂਦੇ ਆ।
ਅੱਛਾ, ਖਰੀਦ ਵੀ ਕਰਦੇ ਹੋ ਤੁਸੀਂ। ਠੀਕ ਹੈ ਜੀ। ਕਿੰਨਾ ਕੁ ਮਹਿੰਗਾ ਖਰੀਦ ਰੱਖਿਆ ਜੀ ਮਤਲਬ?
ਸਾਢੇ ਸੋਲਾਂ ਲੱਖ ਤੱਕ।
ਸਾਢੇ ਸੋਲਾਂ ਲੱਖ ਰੁਪਏ ਦਾ। ਠੀਕ ਹੈ, ਠੀਕ ਹੈ। ਇਹ ਵੀ ਕੋਈ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੋਈ ਬਰੀਡ ਆ ਗਈ ਹੈ ਨਾ, ਜਿਵੇਂ ਘੋੜਾ ਲੈਣ।
ਹਾਂਜੀ ਹਾਂਜੀ, ਮਾਰਵਾੜੀ ਬਰੀਡ ਆ ਜੀ,
ਅੱਛਾ ਜੀ, ਅੱਛਾ
ਬਰੀਡ ਤਾਂ ਹੁੰਦੀ ਹੈ ਹਰੇਕ ਚੀਜ਼।
ਰਾਜਾ ਨਗੌਰੀ।
ਅੱਛਾ। ਇਹ ਕਿਹੜੀ ਬਰੀਡ ਦੇ ਨੇ ਜਿਹੜੇ ਤੁਹਾਡੇ ਕੋਲ ਨਸਲੀ ਰੱਖੇ ਹੋਏ ਨੇ?
ਇਹ ਨਗੌਰ ਦੇ, ਇਹ ਨਗੌਰ ਦਾ।
ਕਿਹੜੀ? ਨਗੌਰ।
ਹਾਂਜੀ ਹਾਂਜੀ।
ਠੀਕ ਆ, ਨਗੌਰ ਬਰੀਡ ਹੈ ਜੀ ਇਹ। ਠੀਕ ਹੈ, ਠੀਕ ਹੈ। ਚਲੋ ਬਾਪੂ ਜੀ ਉਹਨਾਂ ਨਾਲ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਜੀਤੂ ਬਾਈ ਨਾਲ ਗੱਲਬਾਤ ਕਰਦੇ ਆ। ਠੀਕ ਹੈ, ਇਹਨਾਂ ਦਾ ਨਾਮੀ ਬਲਦ ਹਨਾ, ਮੰਨਿਆ ਪਰਮੰਨਿਆ ਨਾਮੀ ਬਲਦ ਇਹਨਾਂ ਕੋਲੇ, ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ ਵੀਰ ਜੀ?
ਬਹੁਤ ਵਧੀਆ, ਬਹੁਤ ਵਧੀਆ,
ਹੋਰ ਵੀਰ ਜੀ ਕਿਵੇਂ ਦਾ ਰਿਹਾ ਮੇਲਾ ਜੀ ਅੱਜ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਕਿੰਨਵਾਂ ਨਾਮ ਰਿਹਾ ਜੀ ਆਪਣਾ?
ਹਾਂ, ਫਸਟ ਫਸਟ ਆ।
ਫਸਟ ਰਿਹਾ ਜੀ।
ਹਾਂ, ਪਹਿਲਾ ਨੰਬਰ ਇਹੀ ਹੈ ਜੀ।
ਇਹੀ ਆਪਣਾ ਬਲਦ ਸੀਗਾ ਜੀ? ਠੀਕ ਹੈ, ਠੀਕ ਹੈ। ਬੜਾ ਕਰਮ ਵਾਲਾ ਬਲਦ ਹੈ ਜੀ। ਬਾ ਮੈਂ ਇੱਥੇ ਮੇਲੇ 'ਚ ਸੁਣਿਆ ਜੀ, ਕਹਿੰਦੇ ਇੱਕ ਵੀਰ ਹੁਣੀ ਕਾਫੀ ਮਤਲਬ ਮਹਿੰਗੇ ਤੋਂ ਮਹਿੰਗੇ ਬਲਦ ਖਰੀਦਦੇ ਆ।
ਚੌਵੀ ਲੱਖ ਦਾ ਲਿਆ ਜੀ।
ਇਹ ਚੌਵੀ ਦਾ ਖਰੀਦ ਆ ਜੀ ਤੁਹਾਡੀ ਆਪਦੀ?
ਚੌਵੀ ਦੀ ਖਰੀਦ ਆ।
ਠੀਕ ਹੈ, ਠੀਕ ਹੈ। ਇਹ ਮਤਲਬ ਜਿਵੇਂ ਬਰੀਡ ਦੇ ਵਿੱਚ, ਬਲੱਡ ਲਾਈਨ ਦੇ ਵਿੱਚ ਗੱਲ ਕਰੀਏ, ਕਿਹੜੀ ਬਰੀਡ ਹੈ ਜੀ ਇਹ?
ਮਾਰਵਾੜੀ ਹੈ।
ਮਾਰਵਾੜੀ ਬਰੀਡ ਹੈ ਜੀ ਇਹ।
ਹਾਂ, ਮਾਰਵਾੜੀ ਹੈ, ਰਾਜਸਥਾਨ ਦੀ ਯਾਨੀ ਬਰੀਡ ਹੈ, ਰਾਜਸਥਾਨ ਤੋਂ ਲਿਆਉਂਦੇ ਆ।
ਠੀਕ ਠੀਕ ਹੈ ਜੀ।
ਤੇ ਅਸੀਂ ਖਰੀਦਿਆ ਖਰੀਦਿਆ ਚੌਵੀ ਲੱਖ ਦਾ ਇਹ।
ਚਾਬੀ ਤੈਨੂੰ ਪਤਾ ਹੋਊ।
ਤੁਸੀਂ ਖਰੀਦ ਕਰੀ ਆ ਉੱਥੋਂ, ਰਾਜਸਥਾਨ ਚੋਂ ਖਰੀਦਿਆ ਜਾਂ ਪੰਜਾਬ ਚੋਂ?
ਹਾਂਜੀ ਹਾਂਜੀ। ਨਹੀਂ ਨਹੀਂ, ਪੰਜਾਬ ਤੋਂ ਹੀ ਖਰੀਦਿਆ ਇਹ।
ਠੀਕ ਹੈ, ਠੀਕ ਹੈ।
ਪੰਜਾਬ ਤੋਂ ਖਰੀਦਿਆ, ਰਾਜਸਥਾਨ ਤੋਂ ਜਿਹੜਾ ਬੰਦੇ ਨੇ ਲਿਆ ਕੇ ਪਾਲ ਕੇ, ਮਤਲਬ ਉਹਨਾਂ ਤੋਂ ਅਸੀਂ ਖਰੀਦਿਆ ਵਾ।
ਹੂੰ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਤੇ ਵੀਰੇ ਉਹਨਾਂ ਦਾ ਕਹਿੰਦੇ ਅੱਜ ਫਸਟ ਨਾਮ ਚੱਕਿਆ ਇਹ ਬਲਦ ਨੇ, ਇਹ ਜੋੜੀ ਨੇ। ਤੇ ਤੁਹਾਨੂੰ ਚੈੱਕ ਵੀ ਕਰਾਉਣਾ।
ਜੇ ਆਪਾਂ ਖਾਦ ਖੁਰਾਕ ਦੀ ਗੱਲ ਕਰੀਏ ਵੀਰ ਜੀ, ਮਤਲਬ ਜਿਵੇਂ ਆਪਾਂ ਆਪਣੇ ਨਾਰਮਲ ਘਰਾਂ 'ਚ ਇੱਕ ਇੱਕ ਦੋ ਦੋ ਬਲਦ ਰੱਖੇ ਹੁੰਦੇ ਜ਼ਿਮੀਂਦਾਰਾਂ ਦੇ ਹਨਾ, ਉਹਦੇ ਨਾਲੋਂ ਕਿੰਨਾ ਕੁ ਫਰਕ ਆ ਵੀਰੇ ਖਾਦ ਖੁਰਾਕ ਦਾ?
ਹਾਂਜੀ ਹਾਂਜੀ। ਖਾਦ ਖੁਰਾਕ ਤਾਂ ਵੀਰੇ ਨੋਰਮਲ ਨਾਲੋਂ ਤਾਂ ਇਹਨਾਂ ਦੀ ਬਿਲਕੁਲ ਅਲੱਗ ਆ।
ਠੀਕ ਹੈ ਜੀ,
ਹਾਂ, ਮੰਨ ਲਓ ਕਿ ਅਸੀਂ ਆਪਦੇ ਜਵਾਕਾਂ ਨੂੰ ਵੀ ਨਹੀਂ ਦਿੰਦੇ ਜਿਹੜੀ ਇਹਨੂੰ ਇਹਨਾਂ ਨੂੰ ਖੁਰਾਕ ਦਿੰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ
ਜਿਵੇਂ ਆਪਾਂ ਇੱਕ ਸੱਜਰ ਸੂਈ ਆਪਣਾ ਮੱਝ ਕਹਿ ਲੈਂਦੇ ਹਾਂ ਹਨਾ, ਵੀ ਉਹਨੂੰ ਅਲੱਗ ਹੀ ਚੱਲਦੀ ਹੈ ਖੁਰਾਕ, ਉਹ ਉਹੀ ਹਿਸਾਬ ਕਿਤਾਬ ਆ।
ਹਾਂਜੀ, ਬਸ ਅਲੱਗ ਹੀ। ਹਾਂ, ਇਹਨਾਂ ਦੀ ਅਲੱਗ, ਇਹਨਾਂ ਦੀ ਅਲੱਗ ਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂ, ਮਤਲਬ ਆਮ ਬਲਦਾਂ ਨਾਲੋਂ ਵੱਖਰੀ ਆ ਖੁਰਾਕ ਇਹਨਾਂ ਦੀ।
ਠੀਕ ਹੈ ਜੀ।
ਬਸ ਪੁੱਤ ਬਸ।
ਜਿਵੇਂ ਮਹਿੰਗਾਈ ਦਾ ਅੱਜ ਕੱਲ੍ਹ ਵੀਰੇ ਦੌਰ ਚੱਲ ਰਿਹਾ ਹਨਾ, ਇਹ ਮਹਿੰਗਾਈ ਦੇ ਦੌਰ ਵਿੱਚ ਮੈਨੂੰ ਇਹ ਚੀਜ਼ਾਂ ਲੱਗ ਰਹੀਆਂ ਹੁੰਦੀਆਂ ਨੇ ਵੀ ਸ਼ੌਂਕ ਪਾਲਣਾ ਬਹੁਤ ਵੱਡੀ ਗੱਲ ਹੋ ਚੱਲੀ ਆ ਹਨਾ ਜੀ, ਕਿਉਂਕਿ ਤੁਹਾਨੂੰ ਪਤਾ ਹਰ ਇੱਕ ਚੀਜ਼ ਮਹਿੰਗੀ ਹੈ।
ਹਾਂਜੀ, ਉਹ ਕਹਿੰਦੇ ਨਹੀਂ ਕਹਿੰਦੇ ਨਹੀਂ ਮਹਿੰਗੇ, ਉਹ ਕਹਿੰਦੇ ਨਹੀਂ ਵੀਰੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ ਹਾਂ, ਠੀਕ ਹੈ ਜੀ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਗਾ।
ਮਤਲਬ ਜਿਹੜਾ ਤੁਸੀਂ ਇਹਦੀ ਕਮਾਈ ਜੋ ਮੰਨ ਕੇ ਚੱਲੋ ਇਹ ਜਿੱਤਦਾ ਗਾ, ਤੁਸੀਂ ਇਹਦੇ ਉੱਤੇ ਇਨਵੈਸਟ ਕਰਦੇ ਹੋ ਸਾਰੀ,
ਹਾਂਜੀ ਬਿਲਕੁਲ, ਉਹ ਤਾਂ ਲੱਗਦੀ ਲੱਗਦੀ ਅਸੀਂ ਆਪਣੀ ਜੇਬ ਚੋਂ ਵੀ ਲਾਉਂਦੇ ਆ।
ਜੇਬ 'ਚੋਂ ਵੀ ਲਾਉਣਾ।
ਜਿਹੜੀ ਇਹਦੀ ਕਮਾਈ ਉਹ ਤਾਂ ਇਹਦੇ ਤੇ ਲੱਗ ਹੀ ਜਾਂਦੀ ਆ। ਅਸੀਂ ਆਪਣੀ ਜੇਬ ਤੋਂ ਵੀ ਘਰੇ, ਮਤਲਬ ਕੋਈ ਇਹਦਾ ਉਹ ਹੈ ਨਹੀਂ, ਸਾਨੂੰ ਬਚਤ ਨਹੀਂ ਹੈ ਕੋਈ, ਮੰਨ ਲਾ ਵੀ ਆਪਣੀ ਜੇਬ ਚੋਂ ਵੀ ਅਸੀਂ ਲਾਉਂਦੇ ਆ ਇਹਨਾਂ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਇੱਕ ਜਿਵੇਂ ਕਹਿ ਲਓ ਵੀ ਤੁਹਾਡਾ ਨਾਮ ਜੇ ਅੱਜ ਹੈਗਾ ਗਾ ਤਾਂ ਇਹਨਾਂ ਜੋੜੀਆਂ ਕਰਕੇ ਜੀ।
ਇਹਨਾਂ ਕਰਕੇ ਬਸ ਇੱਕ ਸ਼ੌਂਕ, ਸਾਨੂੰ ਸ਼ੌਂਕ ਆ ਤੇ ਇੱਕ ਨਾਂ ਦੀ ਖਾਤਰ ਆ, ਹੋਰ ਕੁਛ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਕਮਾਈ ਬਿਲਕੁਲ ਜ਼ੀਰੋ ਪਰਸੈਂਟ ਹੀ ਆ, ਮਾਈਨਸ ਆ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਦੋਸਤੋ ਸ਼ੌਂਕ ਦਾ ਵਾਕਈ ਕੋਈ ਮੁੱਲ ਨਹੀਂ ਹੁੰਦਾ। ਬਾਈ ਉਹਨਾਂ ਨੇ ਕਿੰਨੀ ਕੀਮਤ ਦੱਸੀ ਵੀਰ ਜੀ ਇਹਨਾਂ ਦੀ?
ਚੌਵੀ ਲੱਖ।
ਚੌਵੀ ਲੱਖ ਦਾ ਕਹਿੰਦੇ ਆ ਬਲਦਾਂ ਦੀ ਜੋੜੀ ਹੈ। ਠੀਕ ਆ, ਇਹ ਬਲਦ ਖਰੀਦਿਆ ਬਾਈ ਨੇ ਰਾਜਸਥਾਨ ਤੋਂ,
ਨਾ ਨਾ ਨਾ, ਪੰਜਾਬ ਖਰੀਦਿਆ ਪੰਜਾਬ ਤੋਂ ਹੀ ਆ, ਬਰੀਡ ਰਾਜਸਥਾਨ ਦੀ ਆ, ਮਾਰਵਾੜੀ।
ਖਰੀਦ ਪੰਜਾਬ ਦੀ ਦੱਸ ਰਹੇ ਨੇ, ਮਾਰਵਾੜੀ ਜਿਹੜੀ ਬਰੀਡ ਹੈ ਰਾਜਸਥਾਨ ਦੀ ਦੱਸ ਰਹੇ ਨੇ ਬਾਈ ਜੀ ਹੋਣੀ।
ਹਾਂਜੀ
ਤੇ ਬਾਕੀ ਵੀਰੇ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ,
ਤੇ ਇਹ ਤੋਂ ਇਲਾਵਾ ਵੀਰੇ ਜਿਵੇਂ ਮੰਨ ਲਾ ਆਪਾਂ ਕਹਿ ਦਿੰਦੇ ਆ ਵੀ ਇਹਦੀਆਂ ਨਿਸ਼ਾਨੀਆਂ ਕੀ ਨੇ, ਵੀ ਜਿਵੇਂ ਇਹ ਬਰੀਡ ਆ ਇਹਦੀ ਕੀ ਨਿਸ਼ਾਨੀਆਂ ਦੇਖੀਆਂ ਜਾਂਦੀਆਂ ਨੇ?
ਇਹ ਮਾਰਵਾੜੀ ਆ ਜਿਹੜੀ ਸਨੱਖ ਪੁਣਾ ਇਹਦਾ, ਉਹ ਜਾਣੀ ਅਲੱਗ ਹੀ ਹੁੰਦਾ ਵਾ ਸਨੱਖ ਪੁਣਾ ਨਾ ਮਾਰਵਾੜੀ ਦੇ ਵਿੱਚ।
ਹਾਂਜੀ ਹਾਂਜੀ ਹਾਂ,
ਇੱਕ ਤਾਂ ਹੋ ਗਿਆ ਮੰਨ ਲਓ ਦੇਸੀ ਆ, ਇਹ ਜਾਣੀ ਸਨੱਖ ਪੁਣਾ ਦੇ ਕੰਨ ਛੋਟੇ ਆ ਤੇ ਉਦਾਂ
ਹਾਂਜੀ ਹੂੰ
ਸਰੀਰ ਦੀ ਬਣਤਰ।
ਬਾਡੀ ਦਾ ਜਿਹੜੀ ਬਾਡੀ ਬਾਡੀ ਆ ਮਤਲਬ ਸੁਨੱਖਾ ਵਾ ਬਾਡੀ ਦਾ, ਉਹ ਜਾਣੀ ਥੋੜਾ ਉਹਨੂੰ ਮਾਰਵਾੜੀ ਚ ਕਹਿ ਦਿੰਦੇ ਆਪਾਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਮਤਲਬ ਇਹੀ ਨੇ ਨਿਸ਼ਾਨੀਆਂ ਨੇ ਜੀ।
ਇਹ ਨਿਸ਼ਾਨੀਆਂ ਨੇ। ਹਾਂਜੀ,
ਬਾਕੀ ਊਂ ਤਿੱਖਾ ਬਹੁਤ ਹੋਣਾ ਇਹ ਤਾਂ।
ਬਹੁਤ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਹੁਣ ਤੱਕ ਜਿੱਤ ਹੀ ਰਿਹਾ ਇਹ।
ਠੀਕ ਹੈ, ਠੀਕ ਹੈ,
ਪਿਛ ਪਿਛਲੀ ਜਾਂ ਉੱਨੀ ਜਨਵਰੀ ਤੋਂ ਲੈ ਕੇ ਛੇ ਮਹੀਨੇ ਦਾ ਲਗਾਤਾਰ ਜੇਤੂ ਆ, ਲਗਾਤਾਰ ਜਿਹਨੂੰ ਕਹਿ ਦਈਏ ਲਗਾਤਾਰ ਵੀ ਕੋਈ ਦੂਜਾ ਨੰਬਰ ਲਗਾਤਾਰ ਪਹਿਲੇ ਆ।
ਠੀਕ ਹੈ ਵੀਰੇ, ਠੀਕ। ਪੰਜਾਬ ਦੇ ਮੇਲੇ ਲਾਉਣੇ ਹੋ ਜਾਂ ਫਿਰ ਪੰਜਾਬ ਤੋਂ ਬਾਹਰ ਵੀ ਜਾਂਦੇ ਹੋ ਜੀ?
ਹਜੇ ਤੱਕ ਤਾਂ ਪੰਜਾਬ ਦੇ ਵਿੱਚ ਹੀ ਮਤਲਬ ਲਾਏ ਆ, ਪੰਜਾਬ ਤੋਂ ਬਾਹਰ ਹੁੰਦੇ ਨਹੀਂ ਹੈਗੇ, ਪੰਜਾਬ ਤੋਂ ਬਾਹਰ ਨਹੀਂ ਹੁੰਦੇ, ਰਾਜਸਥਾਨ ਨਹੀਂ ਹੁੰਦੇ, ਹਰਿਆਣਾ ਹੁੰਦੇ ਆ।
ਠੀਕ ਠੀਕ। ਆਪਣੇ ਹਰਿਆਣਾ ਰਾਜਸਥਾਨ ਹੁੰਦੇ ਆ ਮੇਲੇ? ਅੱਛਾ ਜੀ,
ਹਰਿਆਣੇ ਛੋਟੇ ਬੱਚਿਆਂ ਦੇ ਖੀਰੇ ਦੁੱਗਿਆਂ ਦੇ ਹੁੰਦੇ ਨੇ ਤੇ ਇੱਥੇ ਪੰਜਾਬ ਦੇ ਵਿੱਚ ਇਹਨਾਂ ਦੇ ਵੱਡੇ ਆ।
ਅੱਛਾ ਜੀ,
ਹੁਣ ਇਹ ਵੱਡਾ ਬਹੁਤ ਵੱਡੇ ਬਲਦਾਂ ਚ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਬਹੁਤ ਵਧੀਆ ਲੱਗਿਆ ਵੀਰੇ ਨਾਲ ਗੱਲਬਾਤ ਕਰਕੇ। ਆਪਾਂ ਤਾਂ ਬਾਈ ਇਹੀ ਦੁਆਵਾਂ ਕਰਦੇ ਹਾਂ ਵੀ ਵੀਰੇ ਨੂੰ ਹਨਾ ਰੱਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬਹੁਤ ਵਧੀਆ ਲੱਗਿਆ ਵੀਰੇ ਗੱਲਬਾਤ ਕਰਕੇ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਨੇ?
ਵੀਰ ਜੀ।
ਵੀਰੇ, ਕਿੰਨੇ ਟਾਈਮ ਤੋਂ ਇਹ ਮੇਲਿਆਂ ਦਾ ਤੁਸੀਂ ਉਹ ਸ਼ਿੰਗਾਰ ਬਣੇ ਹੋਏ ਹੋ?
ਹਾਂਜੀ ਵੀਰ ਜੀ, ਆਪਾਂ ਨੂੰ ਘੱਟੋ ਘੱਟ ਹੋ ਗਏ ਜੀ ਪੱਚੀ ਤੀਹ ਸਾਲ ਆਪਣੇ ਡੈਡੀ ਜੀ ਨੂੰ ਕੰਮ ਕਰਦਿਆਂ ਨੂੰ ਜੀ।
ਅੱਛਾ, ਮਤਲਬ
ਹਾਂਜੀ।
ਉਹਨਾਂ ਦਾ ਨਾਮ ਦੱਸੋ ਡੈਡੀ ਜੀ ਉਹਨਾਂ ਦਾ।
ਤੁਸੀਂ ਇਹੀ ਕਿੱਤਾ ਚੁਣਿਆ ਹੈ ਜੀ।
ਹਾਂਜੀ ਹਾਂਜੀ।
ਇਹ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ ਜੀ?
ਹਾਂਜੀ, ਅਸੀਂ ਪੰਜਾਬੀ ਕਲਚਰ ਦਾ ਕੰਮ ਕਰਦੇ ਹਾਂ। ਹਲ, ਪੰਜਾਲੀਆਂ, ਖੂੰਡੇ, ਚਰਖੇ, ਮਧਾਣੀਆਂ, ਜੋ ਵੀ ਆਪਣੀ ਵਿਰਾਸਤ ਦੀ ਚੀਜ਼ ਆਉਂਦੀ ਆ, ਉਹ ਆਪਾਂ ਸਾਰੇ ਕੰਮ ਕਰਦੇ ਹਾਂ ਜੀ ਵਿਰਾਸਤ।
ਹਾਂਜੀ ਹਾਂ। ਕਿ ਕਿਹੜੇ ਕਿਹੜਾ ਪਿੰਡ ਆ ਬਾਈ ਉਹਨਾਂ ਦਾ?
ਆਪਣਾ ਪਿੰਡ ਨਾਰੀਕੇ, ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ ਮਲੇਰਕੋਟਲਾ, ਠੀਕ ਹੈ ਵੀਰ ਜੀ। ਤੇ ਆਪਣੀ ਦੁਕਾਨ ਵਾ ਪਿੰਡ ਦੇ ਵਿੱਚ ਹੀ ਹੈ ਜਾਂ ਕੋਈ ਸ਼ਹਿਰ 'ਚ ਹੈ ਜੀ?
ਹਾਂਜੀ ਹਾਂਜੀ, ਨਾ ਪਿੰਡ 'ਚ ਹੀ ਆਪਣੇ ਘਰ ਹੀ ਕੰਮ ਆ ਜੀ ਇਹ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ।
ਘਰੇ ਕਾਰੋਬਾਰ ਆ ਜੀ ਇਹਨਾਂ ਦਾ।
ਨਾਰੀਕੇ। ਤੇ ਬਾਈ ਉਹਨਾਂ ਦਾ ਅਸੀਂ ਵੀਡੀਓ ਦੇ ਵਿੱਚ ਨੰਬਰ ਵੀ ਮੈਂਸ਼ਨ ਕਰਾਂਗੇ, ਠੀਕ ਆ। ਕਿਸੇ ਵੀ ਤਰ੍ਹਾਂ ਦੇ ਕੋਈ ਚਰਖੇ, ਮਧਾਣੀਆਂ, ਸੰਦੂਕ ਵਗੈਰਾ ਹਨਾ, ਪਿੱਤਲ ਦਾ ਕੰਮ ਹਨਾ।
ਹਾਂਜੀ ਹਾਂ, ਆਹ ਦੇਖੋ ਜਿਵੇਂ ਆਹ ਪਿਆ, ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਹੁੰਦੀਆਂ ਨੇ ਜਿਵੇਂ
ਤੇ
ਕੁੱਤਿਆਂ ਦੀਆਂ, ਘੋੜਿਆਂ ਦੀਆਂ,
ਇਹਨਾਂ ਦਾ।
ਠੀਕ
ਆਹ ਕੁੱਤਿਆਂ ਦੇ, ਘੋੜਿਆਂ ਦੇ ਸਾਰੇ ਲੋਗੋ ਆ ਦੇਖੋ ਜਿਵੇਂ ਆਹ ਕੁੱਤੇ
ਹੈ ਨਾ ਕਿ ਨਹੀਂ?
ਠੀਕ ਹੈ, ਠੀਕ ਹੈ,
ਵਾਲੀ ਸੋਟੀ ਆ, ਖੁੰਡੇ ਖਾਂਡੇ ਸਾਰਾ ਕੁਝ ਹੁੰਦਾ।
ਬੁੜਿਆਂ ਲਈ ਖੁੰਡੀਆਂ,
ਠੀਕ ਹੈ।
ਆਹ ਦੇਖੋ ਜੀ।
ਪਿੱਤਲ ਦਾ ਮਤਲਬ ਕੰਮ ਵੀ ਤੁਸੀਂ ਕਰਦੇ ਹੋ ਮਤਲਬ ਹਨਾ?
ਹਾਂ ਜੀ, ਆਹ ਦੇਖੋ ਜਿਵੇਂ ਆਹ ਖੁੰਡੇ ਨੇ, ਆਹ ਦੇਖੋ ਇਹ ਹਜੇ ਤਿਆਰ ਹੋਣ ਵਾਲਾ ਵਿਚਾਲੇ।
ਠੀਕ ਹੈ, ਠੀਕ ਹੈ। ਤੇ ਰੇਟ ਦੀ ਗੱਲ ਕਰੀਏ, ਖੁੰਡਾ ਕਿੰਨੇ ਚ ਤਿਆਰ ਹੁੰਦਾ ਜੀ ਇੱਕ ਇਵੇਂ ਦਾ ਪਿੱਤਲ ਲਾ ਕੇ?
ਖੁੰਡਾ ਆਪਣਾ ਵੀਰੇ ਹਜ਼ਾਰ ਰੁਪਈਏ ਤੋਂ ਲੈ ਕੇ ਪੰਜ ਛੇ ਹਜ਼ਾਰ ਰੁਪਈਏ ਤੱਕ ਪੀਸ ਪਿਆ ਜੀ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੋ ਆ ਆਪਣੇ ਘੋੜਾ ਕੁੱਤੇ ਵਾਲੀਆਂ ਸਟਿੱਕਾਂ ਨੇ, ਇਹ ਇਹਨਾਂ ਦਾ ਕੀ ਰੇਟ ਆ?
ਇਹ ਵੀਰੇ ਹੁੰਦੀ ਆ ਪੰਦਰਾਂ ਸੌ ਤੋਂ ਸਟਾਰਟ ਆ। ਜਿਹੋ ਜਿਹੀ ਆਪਾਂ ਇਹਨਾਂ ਨੂੰ ਪਿੱਤਲ ਦੀ ਬਣਾਈ ਕਰਾਉਂਦੇ ਆ ਜੀ, ਫਿਰ ਉਹੋ ਜਿਹੀ ਦਾ ਰੇਟ ਹੋ ਜਾਂਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ ਹਾਂਜੀ, ਇਹ ਢਲਾਈ ਦਾ ਪੀਸ ਬਣਿਆ ਹੋਇਆ ਪਿੱਤਲ।
ਇਹ ਫਿਰ ਢਾਲ ਕੇ ਤਿਆਰ ਕਰਦੇ ਹੋ ਜਾਂ ਕਿਵੇਂ? ਅੱਛਾ, ਢਲਾਈ ਦਾ ਪੀਸ ਹੈ ਜੀ।
ਹਾਂਜੀ, ਇਹ ਉੱਪਰਲਾ ਲੋਗੋ ਢਲਾਈ ਦਾ।
ਅੱਛਾ, ਦੇਖੋ ਬੜੀ ਸੋਹਣੀ ਬਾਈ ਕਲਾਕਾਰੀ ਕਰੀ ਹੋਈ ਹੈ ਨਾ ਬਾਈ ਉਹਨਾਂ ਦੀ,
ਹਾਂਜੀ, ਆਹ ਦੇਖੋ ਆ ਵੀਡੀਓ ਸਾਰਿਆਂ ਦੀ ਬਣਾਈ ਜਾਂਦਾ।
ਬਹੁਤ ਸੋਹਣਾ ਬਾਈ ਉਹਨਾਂ ਦਾ ਕੰਮ ਆ ਯਾਰ ਹਨਾ।
ਹਾਂ
ਤੇ ਇਧਰ ਵੀਰੇ ਜਿਹੜੀ ਆ ਆਪਣੀਆਂ ਟੱਲੀਆਂ ਵਗੈਰਾ ਹੋ ਗਏ, ਘੁੰਗਰੂ ਵਗੈਰਾ ਹੋ ਗਏ ਬਲਦਾਂ ਦੇ।
ਹਾਂ ਜੀ, ਆਹ ਦੇਖੋ, ਆਹ ਬਲਦਾਂ ਦੀਆਂ ਟੱਲੀਆਂ।
ਬਲਦਾਂ ਦੀਆਂ, ਘੋੜਿਆਂ ਦੀਆਂ।
ਅੱਛਾ, ਇਹ ਕੀ ਰੇਟ ਪੈਂਦੀ ਹੈ ਵੀਰੇ ਇਹ?
ਆਹ ਦੇਖੋ, ਇਹ ਆ ਜਿਵੇਂ ਵੱਡਾ ਪੀਸ ਆ ਸੌ ਰੁਪਈਏ ਦਾ ਜੀ, ਆਹ ਸੌ ਦੇ ਦੋ ਨੇ ਜੀ।
ਅੱਛਾ ਜੀ।
ਸਾਹਮਣੇ ਝਾਕ, ਉਧਰ ਵੀਡੀਓ ਬਣਦੀ ਆ।
ਆਹ ਆਹ ਇੱਕ ਸੌ ਵੀਹ ਰੁਪਈਏ ਦਾ ਜੀ ਆਹ।
ਹਾਂ, ਕੱਲੀਆਂ ਨਹੀਂ ਨਾ ਝਾਕ, ਕੱਲੀਆਂ ਨਹੀਂ।
ਅੱਛਾ,
ਹਾਂ ਜੀ ਹਾਂ, ਆਹ ਇੱਕ ਸੌ ਵੀਹ ਦਾ ਮਤਲਬ ਇੱਕੋ ਪੀਸ ਆ, ਆਹ ਸੌ ਦੀਆਂ ਦੋ ਨੇ, ਆਹ ਬੜੀ ਸੌ ਦੀ ਇੱਕ ਆ ਜੀ।
ਠੀਕ ਹੈ ਜੀ, ਠੀਕ ਹੈ। ਇਹ ਤੋਂ ਇਲਾਵਾ ਹੋਰ ਆਪਣੇ ਕੋਲੇ ਬੱਕਰੀਆਂ ਵਗੈਰਾ ਦਾ ਵੀ ਹੁੰਦਾ ਸਮਾਨ ਜੀ?
ਆ ਪਿੱਤਲ ਦੇ ਲੋਕ ਆਹ ਦੇਖੋ ਜਿਵੇਂ ਲੋਕ ਪਏ ਨੇ, ਘੋੜਿਆਂ ਦੇ ਵੀ ਕੰਮ ਆਉਂਦੇ ਆ, ਕੁੱਤਿਆਂ ਦੇ ਵੀ ਕੰਮ ਆਉਂਦੇ ਆ ਇਹ।
ਪਿੱਤਲ ਦੇ ਆ ਜੀ ਇਹ ਵੀ?
ਹਾਂ, ਇਹ ਪਿਓਰ ਪਿੱਤਲ ਦੇ ਨੇ।
ਇਹ ਵੀ ਤਿਆਰ ਆਪ ਕਰਦੇ ਹੋ ਕੋਈ ਬਣੇ ਬਣਾਏ?
ਨਹੀਂ ਨਹੀਂ, ਇਹ ਬਾਹਰੋਂ ਆਉਂਦੀ ਹੈ ਵੀਰੇ ਇਹ ਚੀਜ਼।
ਇਹ ਬਣੇ ਹਨ ਬਣਾਏ ਆਉਂਦੇ ਆ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਬਾਹਰੋਂ
ਤੇ ਬੱਕਰੀਆਂ ਦਾ ਵੀ ਸਮਾਨ ਬਾਈ ਉਹਨਾਂ ਕੋਲ ਮਿਲ ਜਾਂਦਾ?
ਆ। ਹਾਂ, ਬੱਕਰੀਆਂ ਵਾਸਤੇ ਆਹ ਦੇਖੋ ਘੁੰਗਰੂ ਵੀ ਹੁੰਦੇ ਆ ਆਪਣੇ ਕੋਲੇ, ਆ ਦੇਖੋ।
ਠੀਕ ਹੈ ਜੀ, ਠੀਕ
ਗਾਨੀਆਂ ਗਾਨੀਆਂ ਪਟੇ ਬੱਕਰੀਆਂ ਦੇ ਜਦੋਂ ਮੇਲੇ ਲੱਗਦੇ ਫਿਰ ਉੱਥੇ ਉਹ ਬੱਕਰੀਆਂ ਦਾ ਸਮਾਨ ਜਾਂਦਾ ਹੁੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਇਹ ਗੱਲਬਾਤ ਆ। ਵੀਡੀਓ ਬਣਾ ਰਹੇ ਜੀ।
ਤੇ ਬਾਈ ਹੁਣਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਬਾਈ ਹੁਣਾਂ ਕੋਲੇ ਮੇਲਾ ਝੁੱਲ ਵੀ ਰੱਖੇ ਹੋਏ ਆ। ਇਹ ਵੀਰੇ ਇਹਨਾਂ ਦਾ ਕੀ ਰੇਟ ਹੁੰਦਾ, ਇਹ ਕੀ ਹਿਸਾਬ ਕਿਤਾਬ ਆ?
ਇਹ ਚਲੋ ਖੀਰੇ ਬੱਸੇ ਦਾ ਢਾਈ ਸੌ ਰੁਪਏ ਤੋਂ ਲੈ ਕੇ ਜੀ ਆਪਣੇ ਕੋਲ ਤਿੰਨ ਹਜ਼ਾਰ ਰੁਪਏ ਤੱਕ ਪਿਆ।
ਮਾੜਾ ਦਿਖਾਓਗੇ ਤੈ ਖੋਲ ਕੇ ਵੀਰੇ?
ਦਿਖਾ ਗੋਪੀ, ਚਾਹੇ ਖੋਲ ਕੇ ਦਿਖਾ।
ਆਹ ਦੇਖੋ, ਇਹ ਇਹ ਦੁੱਗੇ ਬੱਸੇ ਦਾ ਝੋਲਾ ਸਾਢੇ ਤਿੰਨ ਸੌ ਰੁਪਏ ਦਾ ਜੀ।
ਅੱਛਾ ਜੀ।
ਹਾਂਜੀ ਹਾਂ,
ਉਹ ਵਧੀਆ ਦਿਖਾ, ਵਧੀਆ ਜੀ ਦਿਖਾ।
ਇੱਕ ਕਢਾਈ ਵਾਲੇ ਹੁੰਦੇ ਜਿਵੇਂ ਉਹ ਉਹ ਚੀਜ਼।
ਵਧੀਆ। ਹਾਂ, ਤੁਹਾਨੂੰ ਇੱਕ ਹੋਰ ਝੁੱਲ ਦਿਖਾ ਦਿੰਦੇ ਆ।
ਆਈ ਨਹੀਂ, ਇਹ ਆਹ ਦਿਖਾ।
ਆਹ ਪਿਆ ਜਿਵੇਂ ਇਹ ਸਾਢੇ ਕੁ ਅੱਠ ਸੌ ਰੁਪਏ ਦਾ ਪੀਸ ਹੈ ਜੀ ਇਹ।
ਹਾਂ, ਮੂੰਹ ਥੱਲੇ ਕਰ।
ਅੱਛਾ ਜੀ।
ਇੱਕ ਇਹਦੇ ਵਿੱਚ ਹੀ ਸਾਢੇ ਪੰਦਰਾਂ ਸੌ ਦਾ ਪੀਸ ਪਿਆ।
ਇੱਕ ਪ੍ਰਿੰਟ ਵਾਲੇ ਆਉਂਦੇ ਵੀਰੇ, ਉਹਦਾ ਕੀ ਰੇਟ ਹੁੰਦਾ ਪ੍ਰਿੰਟ ਵਾਲੇ ਕਢਾਈ ਕਰੀ?
ਉਹ ਵੀਰੇ ਪ੍ਰਿੰਟ ਕਰਾਉਣਾ ਪੈਂਦਾ।
ਅੱਛਾ, ਕਰਾਉਣਾ ਪਊ ਉਹ। ਅੱਛਾ, ਪਲੇਨ ਹੀ ਹੁੰਦਾ ਬਾਕੀ ਇਹ।
ਇਹ ਜਿਵੇਂ ਇਹ ਆਪਣੀ ਜਿਵੇਂ ਜਰਸੀ ਹੁੰਦੀ ਆ, ਮੂਹਰੇ ਤੋਂ ਹਿੱਕ ਬੰਦ ਹੋ ਜਾਂਦੀ ਹੈ ਇਹਦੀ, ਆਹ ਦੇਖੋ ਇਹ ਉਹ ਚੀਜ਼ ਆ ਦੇਖੋ।
ਹਾਂਜੀ ਹਾਂ। ਇਹਦਾ ਕੀ ਰੇਟ ਆ ਵੀਰੇ?
ਇਹ ਸਾਢੇ ਪੰਦਰਾਂ ਸੌ ਦਾ ਵੀਰੇ।
ਸਾਢੇ ਪੰਦਰਾਂ ਸੌ ਦਾ।
ਹਾਂ
ਠੀਕ ਹੈ ਜੀ, ਠੀਕ ਹੈ।
ਅੰਦਰ ਵੀ ਇਹਦੇ ਕੰਬਲ ਲੱਗਿਆ ਹੋਇਆ, ਡਬਲ ਬਣਿਆ ਹੁੰਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਵੀਰੇ, ਇੱਕ ਵਾਰ ਆਪਦਾ ਨੰਬਰ ਵੀ ਬੋਲ ਦਿਓ ਤੁਸੀਂ।
ਸਾਡਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਉਣਾਨਵੇਂ ਦਸ ਚਾਰ ਸੌ ਗਿਆਰਾਂ, ਨਾਮ ਸਾਡਾ ਯਾਦਵਿੰਦਰ ਸਿੰਘ ਹੈ ਜੀ।
ਯਾਦਵਿੰਦਰ ਸਿੰਘ, ਨਾਰੀ ਕੇ ਪਿੰਡ ਦੱਸਿਆ?
ਹਾਂਜੀ, ਪਿੰਡ ਨਾਰੀਕੇ ਜੀ। ਹਾਂਜੀ।
ਠੀਕ ਹੈ। ਬਾਈ ਉਹਨਾਂ ਦੀ ਪਿੰਡੇ ਦੁਕਾਨ ਆ। ਜੇ ਕਿਸੇ ਵੀ ਤਰ੍ਹਾਂ ਦਾ ਬਾਈ ਤੁਸੀਂ ਪਿੱਤਲ ਦਾ ਕੰਮ ਕਰਾਉਣਾ ਗਾ, ਠੀਕ ਆ, ਕਿਸੇ ਵੀ ਤਰ੍ਹਾਂ ਦੀ ਕੋਈ ਚਰਖਾ, ਮਧਾਣੀ ਵਗੈਰਾ ਹਨਾ, ਪੁਰਾਣਾ ਆਪਣਾ ਜੋ ਸੱਭਿਆਚਾਰ ਸੀਗਾ, ਠੀਕ ਆ, ਕਿਸੇ ਵੀ ਤਰ੍ਹਾਂ ਦਾ ਕੋਈ ਸੰਦੂਕ ਪੁਰਾਣਾ ਰਿਪੇਅਰ ਕਰਾਉਣਾ, ਕੋਈ ਤਿਆਰ ਕਰਾਉਣਾ ਗਾ, ਤਾਂ ਤੁਸੀਂ ਇਹਨਾਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਨਾਰੀਕੇ ਤੋਂ ਨੇ ਇਹ ਬਾਈ ਹੁਣੀ।
ਆਹ ਆਪਣਾ ਕਾਰਡ ਆ।
ਤੇ ਬਾਈ ਉਹਨਾਂ ਦਾ ਕਾਰਡ, ਇਹ ਬਾਈ ਉਹਨਾਂ ਦਾ ਕਾਰਡ ਆ, ਠੀਕ ਆ। ਬਾਈ ਹੁਣ ਨੰਬਰ ਇਹੀ ਚੱਲ ਰਿਹਾ ਜੀ ਉਹਦੇ ਤੇ?
ਹਾਂਜੀ ਹਾਂਜੀ।
ਠੀਕ ਆ ਜੀ,
ਆ ਸਾਰਿਆਂ ਨੇ ਮੂਵੀ ਬਣਾ ਦੇ ਕੇ ਵੀਡੀਓ ਬਣਾ।
ਠੀਕ ਆ ਵੀਰੇ, ਠੀਕ ਆ। ਬਹੁਤ ਵਧੀਆ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ।
ਇੱਧਰ ਨੂੰ ਬਣਾ ਦੇ ਵੀਡੀਓ।
ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।